ਬਾਪੂ ਡੱਲੇਵਾਲ ਦੀ ਜਿਹੜਾ ਉਹਦੀ ਸੋਚ ਤੇ ਖੜਾ ਹੋਇਆ, ਕਿਉਂਕਿ ਬਾਪੂ ਡੱਲੇਵਾਲ ਨੇ ਜਿਹੜੀ ਗੱਲ ਕੀਤੀ ਹੈ ਪਹਿਲਾਂ ਵੀ ਕਰਦੇ ਆਏ ਆ, ਕਿਉਂਕਿ ਉਹ ਪੜ੍ਹਿਆ ਲਿਖਿਆ ਬੰਦਾ, ਕੋਈ ਐਸਾ ਤਾਂ ਹੈ ਨਹੀਂ ਅਨਪੜ੍ਹ ਹੈ। ਕਿਉਂਕਿ ਜਿਹੜੀ ਸਰਕਾਰ ਭਾਰਤ ਦੀ ਹੈ ਉਹਨੂੰ ਫਿਕਰ ਬਣਿਆ ਪਿਆ ਏ ਤੇ ਜੇ ਡੱਲੇਵਾਲ ਨੂੰ ਕੁਛ ਹੋ ਗਿਆ ਤੇ ਸਾਨੂੰ ਵਕਤ ਖੜਾ ਹੋ ਜੂ, ਕਿਉਂਕਿ ਜਥੇਬੰਦੀਆਂ ਕਈਆਂ ਇਕੱਠੀਆਂ ਹੋਈਆਂ ਹੋਈਆਂ ਏ। ਕਈ ਜਥੇਬੰਦੀਆਂ ਕਹਿੰਦੀਆਂ ਅਸੀਂ ਡੱਲੇਵਾਲ ਨਾਲ ਨਹੀਂ ਸਹਿਮਤ, ਕਿਉਂਕਿ ਡੱਲੇਵਾਲ ਐਸੀ ਚੀਜ਼ ਬਣ ਗਈ ਹੈ, ਬੰਬ ਬਣ ਗਿਆ ਬੰਬ ਸਰਕਾਰ ਲਈ। ਕਈਆਂ ਤਾਂ ਬੰਦਿਆਂ ਨੂੰ ਸੂਝੀ ਨਹੀਂ, ਉਹ ਸੋਚਦੇ ਤਾਂ ਉਹਦਾ ਕੱਲਾ ਆਪਦੇ ਬਾਰਾ ਬੈਠਾ। ਨਹੀਂ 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 ਤੁਹਾਨੂੰ ਭੁਲੇਖਾ ਏ, ਕਿਉਂਕਿ ਸਿੱਖਾਂ ਲਈ ਸਾਰੇ ਬੈਠੇ, ਉਹ ਸਿੱਖ ਵੀ ਹੈ, ਕਿਉਂਕਿ ਉਹਦੇ ਕਿਰਪਾਨ ਵੀ ਪਾਈ ਵੀ ਹੈ। ਇਹ ਗੱਲ ਪਰਸੋਂ ਵੀ ਹੋਈ ਜਾਂਦੀ ਸੀ, ਕਿਉਂਕਿ ਡੱਲੇਵਾਲ ਬੜੀ ਸੋਚ ਦੇ ਨਾਲ ਬੈਠਾ ਏ, ਕਿਸਾਨ ਜਥੇਬੰਦੀ ਦਾ ਬਹੁਤ ਉੱਭਰਿਆ ਵਾ ਨੇਤਾ ਏ ਉਹ, ਤੇ ਕੋਈ ਜਥੇਬੰਦੀਆਂ ਉਹਦੇ ਨਾਲ ਬਹੁਤ ਸਹਿਮਤ ਹੈ। ਜਿਹੜੇ ਸਾਨੂੰ ਕਹਿੰਦੇ ਆ ਥੋੜਾ ਥੋੜੇ ਜਿਹਾ, ਥੋੜੇ ਨਹੀਂ ਹੋ ਤੁਸੀਂ ਭਰਾਵੋ, ਮੱਖਣ ਫਿਰ ਥੋੜਾ ਹੀ ਹੁੰਦਾ, ਲੱਸੀ ਜ਼ਿਆਦੇ ਹੁੰਦੀ ਆ। ਕਿਉਂਕਿ ਜਿਹੜੇ ਮੋਦੀ ਕੇ ਆ ਉਹ ਪਤਾ ਕੌਣ ਹੈ, ਉਹ ਲੱਸੀ ਹੈ, ਕਿਉਂਕਿ ਉਹਨਾਂ ਕੋਲੇ ਪਾਵਰ ਨਹੀਂ ਕਿ ਤੁਹਾਨੂੰ ਐ ਕਰ ਦੇਣਗੇ, ਪਰ ਤੁਹਾਡੇ ਚ ਜੁਰਤ ਹੋਣੀ ਚਾਹੀਦੀ ਆ, ਡੱਲੇਵਾਲ ਵਰਗਾ ਹੋਣਾ ਚਾਹੀਦਾ। ਜਥੇਬੰਦੀਆਂ ਤਾਂ ਰੈਕੀ ਬਣਾਈ ਬੈਠਾ, ਡੱਲੇਵਾਲ ਵਰਗਾ ਕੋਈ ਆਇਆ ਨਹੀਂ, ਕਿਉਂਕਿ ਪਰ ਇੱਕ ਬੰਦਾ ਉਹਦੀ ਸਹਿਮਤ ਕਰਦਾ ਨਹੀਂ, ਉਹਦੀ ਸਹਿਮਤੀ ਦੇ ਨਾਲ ਬੋਲਣ ਲੱਗਿਆ ਹੈ, ਕਿਉਂਕਿ ਡੱਲੇਵਾਲ ਐਸੀ ਚੀਜ਼ ਹੈ, ਤੁਹਾਨੂੰ ਇਸ ਚੀਜ਼ ਦਾ ਪਤਾ ਨਹੀਂ। ਉਹਨੇ ਮਜ਼ਦੂਰਾਂ ਦੀ ਵੀ ਗੱਲ ਕੀਤੀ, ਕਿਸਾਨਾਂ ਦੀ ਵੀ ਗੱਲ ਕਰ ਰਿਹਾ ਹੈ। ਜਿਹੜੀ ਅੱਜ ਸਰਕਾਰ ਕਹਿੰਦੀ ਹੈ ਡੱਲੇਵਾਲ ਨੂੰ ਚੱਕ ਕੇ ਹਸਪਤਾਲ 'ਚ ਪਾ ਦਿਓ, ਉਹ ਅੱਗੇ ਜਿਹੜੇ ਸਾਡੇ ਬੰਦਿਆਂ ਨੂੰ ਪਾ ਲੈਂਦੇ ਸੀ, ਖਰੀਦ ਲੈਂਦੀ ਸੀ ਭਾਰਤ ਦੀ ਸਰਕਾਰ। ਜਿਹੜਾ ਮੋਦੀ ਅੱਜ ਬੋਲਦਾ ਨਹੀਂ, ਕਿਉਂਕਿ ਮੋਦੀ ਦਾ ਫਿਕਰ ਪਹਿਲਾਂ ਹੀ ਆ ਵੀ ਕਿਸਾਨ ਜਥੇਬੰਦੀਆਂ ਨੇ, ਤੁਸੀਂ ਸੁਣਿਆ ਹੁਣ ਆਪਣੇ ਘਾਂਸਰਾ ਖੜਾਇਆ ਸੀ, ਬੜਾ ਉਹਦਾ ਵਿਰੋਧ ਕੀਤਾ ਸੀ ਕਈ ਕਿਸਾਨ ਜਥੇਬੰਦੀਆਂ ਨੇ। ਉਹ ਭਾਰਤੀ ਜਨਤਾ ਪਾਰਟੀ ਦਾ ਮੋਦੀ ਦਾ ਇੱਥੇ ਬੰਦਾ ਹੰਸਰਾਜ ਹੰਸ ਜੀ ਨੂੰ ਆਪਣੇ ਜਵਾਕ ਸੁਣਦੇ ਆ। ਉਹ ਕੀ ਕਹਿੰਦਾ ਸੀ, ਮੈਂ ਇੱਥੇ ਐਮਪੀ ਦੀ ਚੋਣ ਲੜਿਆ ਸੀ, ਕਿਉਂਕਿ ਕਿ ਬੜਾ ਉਹ ਆਪ ਨੂੰ ਆਪ ਸਰਮਾਏਦਾਰ ਹੈ, ਕਿਉਂਕਿ ਜਿਹੜੀ ਭਾਰਤ ਦੀ ਸਰਕਾਰ ਆ ਉਹ ਸਰਮਾਏਦਾਰ ਬੰਦੇ ਨੂੰ ਭਾਲਦੀ ਆ। ਉਹਨਾਂ ਨੂੰ ਪਤਾ ਵੀ ਜਿਹੜਾ ਸਰਮਾਏਦਾਰ ਭਾਰਤ ਦਾ, ਬੜੇ ਤੁਹਾਡੇ ਤੇ ਨਕਸ਼ੇ ਆਏ ਆ, ਬੜੀਆਂ ਅੱਗੇ ਵੀ ਸਰਕਾਰਾਂ ਆਈਆਂ, ਉਹਨਾਂ ਨੇ ਵੀ ਐਂ ਕੀਤਾ, ਧਰਨੇ ਫੇਰ ਵੀ ਜਾਰੀ ਆ। ਡੱਲੇਵਾਲ ਦੀ ਜਿਹੜੀ ਸੋਚ ਹੈ ਬੜੀ ਉੱਚੀ ਤੇ ਸੁੱਚੀ ਹੈ, ਗੁਰਬਾਣੀ ਨਾਲ ਜੁੜਿਆ ਹੋਇਆ ਬੰਦਾ ਉਹ, ਕੋਈ ਐਰ ਗੈਰ ਬੰਦਾ ਨਹੀਂ, ਕਿਉਂਕਿ ਰੱਬ ਨਾਲ ਜੁੜਿਆ ਵਾ, ਪਰਮਾਤਮਾ ਨਾਲ, ਅਕਾਲ ਪੁਰਖ ਨਾਲ।